ਟਰੂਡੋ ਨੇ ਤਾਂ ਕੱਢਤੇ ਉਹਨਾਂ ਦੇ ਛੇ ਡਿਪਲੋਮੈਟ ਸਣੇ ਉਹਨਾਂ ਦੇ ਹਾਈ ਕਮਿਸ਼ਨ ਸੰਜੇ ਵਰਮਾ ਦੇ, ਟ੍ਰੇਡ ਮਿਸ਼ਨ ਰੋਕ ਦਿੱਤਾ, ਬਾਕੀ ਵਪਾਰਕ ਸਾਰੇ ਜੋੜ ਜਿਹੜੇ ਨੇ ਉਹ ਤੋੜ ਲਏ ਰਿਸ਼ਤੇ। ਪਰ ਜਿਸ ਮੁੱਦੇ ਦੇ ਉੱਤੇ ਇੰਡੀਆ ਨੂੰ ਜਵਾਬਦੇਹ ਬਣਾਇਆ ਗਿਆ, ਕੀ ਮਾਰਕ ਕਾਰਨੀ ਯੂ ਟਰਨ ਮਾਰ ਲੈਣਗੇ ਉਸ ਤੋਂ? ਇੰਡੀਆ ਦੇ ਉੱਤੇ ਵੀ ਬਰਾਬਰ ਟੈਰਿਫ ਦੋ ਅਪ੍ਰੈਲ ਤੋਂ ਲੱਗਣ ਜਾ ਰਹੇ ਨੇ। ਜੇ ਇਹ ਟੈਰਿਫ ਇੰਡੀਆ ਦੇ ਉੱਤੇ ਬਰਾਬਰ ਲੱਗਦੇ ਨੇ, ਕੈਨੇਡਾ ਦੇ ਉੱਤੇ ਵੀ ਲੱਗਦੇ ਨੇ, ਫਿਰ ਕੈਨੇਡਾ ਇੰਡੀਆ ਦੋਨਾਂ ਨੂੰ ਸੂਟ ਕਰਦਾ ਹੈ ਕਿ ਵੀ ਉਹਨਾਂ ਦੇ ਪ੍ਰੋਡਕਟ ਦੀ ਇੱਥੋਂ ਤੁਸੀਂ ਇੰਪੋਰਟ ਕਰੋ ਜਾਂ ਐਕਸਪੋਰਟ। ਉਹ ਜਿਸ ਲੈਵਲ ਤੇ ਜਸਟਿਨ ਟਰੂਡੋ ਨੇ ਇੰਡੀਆ ਨੂੰ ਐਕਸਪੋਜ਼ ਕੀਤਾ, ਉਹ ਤਾਂ ਆਲਰੇਡੀ ਐਕਸਪੋਜ਼ ਹੋ ਚੁੱਕਾ ਹੈ।
ਜੀ। ਹੂੰ।
ਨਵੇਂ ਚ ਬਿਆਨਬਾਜ਼ੀ ਜਿਹੜਾ ਉਹ ਤਾਂ ਈਵਨ ਮਾਰਕ ਕਾਰਨੀ ਨੇ ਟਰੰਪ ਦੇ ਹਵਾਲੇ ਨਾਲ ਵੀ ਭਾਵੇਂ ਸਟੈਂਡ ਫਰਮ ਕਿਹਾ ਵੀ ਸਾਡਾ ਆਪਣੀ ਹੋਂਦ ਹੈ, ਆਪਣਾ ਮੁਲਕ ਹੈ, ਅਸੀਂ ਬਿਲਕੁਲ ਗਿਵ ਇਨ ਨਹੀਂ ਕਰਾਂਗੇ ਕੁਝ, ਪਰ ਨਾਲ ਹੀ ਉਹਨੇ ਕਿਹਾ ਜੀ America is great, Trump is great.
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਦੁਬਾਰਾ ਸਵਾਗਤ ਹੈ। ਸੋ ਗੱਲਬਾਤ ਕਰਨ ਜਾ ਰਹੇ ਹਾਂ ਕਿ ਕੈਨੇਡਾ ਵਿੱਚ ਲਿਬਰਲ ਪਾਰਟੀ ਦੇ ਨਵੇਂ ਚੁਣੇ ਗਏ ਨੇਤਾ ਮਾਰਕ ਕਾਰਨੀ ਨੇ ਪ੍ਰਧਾਨ ਮੰਤਰੀ ਵਜੋਂ ਸਹੁੰ ਚੱਕ ਲਈ ਹੈ ਔਰ ਭਾਰਤੀ ਮੀਡੀਆ ਅਤੇ ਉਹਨਾਂ ਦੇ ਮਾਹਿਰਾਂ ਵੱਲੋਂ ਆਸ ਜਤਾਈ ਜਾ ਰਹੀ ਹੈ ਕਿ ਮਾਰਕ ਕਾਰਨੀ ਭਾਰਤ ਪ੍ਰਤੀ ਜਸਟਨ ਟਰੂਡੋ ਦੀ ਨੀਤੀ ਨੂੰ ਬਦਲੇਗਾ, ਯਾਨੀ ਕਿ ਯੂ ਟਰਨ ਮਾਰਿਆ ਜਾਵੇਗਾ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਜਾਂ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਰਾਜ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਆਲਰੇਡੀ ਮਾਰਕ ਕਾਰਨੀ ਲਿਬਰਲ ਪਾਰਟੀ ਦੇ ਨੇਤਾ ਚੁਣੇ ਗਏ ਸੀ, ਜਸਟਿਨ ਟਰੂਡੋ ਨੇ ਸਟੈਪ ਡਾਊਨ ਕੀਤਾ ਔਰ ਅੱਜ ਮਾਰਕ ਜਿਹੜੇ ਕਾਰਨੀ ਨੇ ਉਹਨਾਂ ਨੂੰ ਉਹਨਾਂ ਦੇ ਗਵਰਨਰ ਜਨਰਲ ਬੀਬੀ ਮੈਰੀ ਸਾਈਮਨ ਨੇ ਜਿਹੜੀ ਹੈ ਸਹੁੰ ਚੁਕਾਈ ਹੈ ਔਰ ਕੈਨੇਡਾ ਦੇ ਚੌਵੀਵੇਂ ਪ੍ਰਾਈਮ ਮਿਨਿਸਟਰ ਟਵੰਟੀ ਫੋਰਥ ਉਹ ਬਣੇ ਨੇ।
ਜੀ।
ਔਰ ਇਹ ਜਿਹੜਾ ਉਹਨਾਂ ਨੇ ਆਪਣੇ ਸਹੁੰ ਚੁੱਕਣ ਤੋਂ ਬਾਅਦ ਆਪਣੇ ਪਹਿਲੇ ਐਡਰੈਸ ਦੇ ਵਿੱਚ ਬੜਾ ਕਲੀਅਰਲੀ ਉਹਨਾਂ ਨੇ ਕਿਹਾ ਕਿ ਵੀ ਅਸੀਂ ਕਦੇ ਵੀ ਔਰ ਕਿਸੇ ਹਾਲਤ 'ਚ ਵੀ ਅਮਰੀਕਾ ਦਾ ਹਿੱਸਾ ਨਹੀਂ ਬਣਾਂਗੇ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਇਕਵੰਜਵਾਂ ਸੂਬਾ ਬਣਾਉਣਾ ਚਾਹੁੰਦੇ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ we are fundamentally a different country, ਅਸੀਂ ਅੱਡ ਹਾਂ। ਔਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਵੀ ਅਸੀਂ ਟੂਗੇਦਰਨੈਸ ਦੇ ਨਾਲ ਉੱਭਰਾਂਗੇ। ਔਰ ਇਸ ਵੇਲੇ ਲਿਬਰਲ ਪਾਰਟੀ ਦਾ ਵੀ ਔਰ ਮਾਰਕ ਕਾਰਨੀ ਦਾ ਵੀ ਜਿਹੜਾ ਗ੍ਰਾਫ ਹੈ ਉੱਪਰ ਜਾ ਰਿਹਾ, ਕਿਉਂਕਿ ਅੱਡੀ ਗੱਡ ਕੇ ਕੈਨੇਡਾ ਦੀ ਹਿਫਾਜ਼ਤ ਔਰ ਇਕਨੋਮੀ, ਕਿਉਂਕਿ ਲੜਾਈ ਤਾਂ ਅਲਟੀਮੇਟਲੀ ਆਰਥਿਕਤਾ ਦੀ ਹੈ, ਉਹ ਟੈਰਿਫਸ ਲੱਗਣ ਜਾਂ ਰਿਸੈਸ਼ਨ 'ਚ ਮੁਲਕ ਜਾਏ।
ਹੂੰ। ਜੀ।
ਔਰ ਇਹ ਮਿਸਟਰ ਕਾਰਨੀ ਜਿਹੜੇ ਨੇ ਆਲਰੇਡੀ ਗਵਰਨਰ ਰਹੇ ਨੇ ਬੈਂਕ ਆਫ ਕੈਨੇਡਾ ਦੇ ਵੀ, ਬੈਂਕ ਆਫ ਇੰਗਲੈਂਡ ਦੇ ਵੀ ਔਰ ਮੁਲਕ ਦੇ ਸੈਂਟਰਲ ਬੈਂਕ ਦੇ ਵੀ, ਔਰ ਦੋਨੋਂ ਮੌਕਿਆਂ ਦੇ ਉੱਤੇ ਦੋਨਾਂ ਮੁਲਕਾਂ ਨੂੰ ਉਹਨਾਂ ਨੇ ਜਿਹੜਾ ਉਹ ਆਰਥਿਕ ਤੰਗਦਸਤੀ ਚੋਂ ਕੱਢਿਆ ਸੀ।
ਹੂੰ।
ਸੋ ਕੈਨੇਡਾ ਦੇ ਲੋਕ ਇਹ ਮਹਿਸੂਸ ਕਰਦੇ ਨੇ ਕਿ ਇਹ ਬੈਸਟ ਬੈਟ ਹੈ ਸਾਡੀ।
ਹੂੰ
ਔਰ ਹਾਲਾਂ ਉਹਨਾਂ ਨੇ ਉਹ ਖੁਦ ਤਾਂ ਐਮਪੀ ਵੀ ਨਹੀਂ ਕਦੇ, ਪੋਲੀਟੀਸ਼ੀਅਨ ਤਾਂ ਹੈ ਨਹੀਂ, ਉਹਨਾਂ ਨੂੰ ਇਲੈਕਸ਼ਨ ਅਕਤੂਬਰ 'ਚ ਹੋਣੀ ਹੈ, ਪਰ ਉਹ ਸਨੈਪ ਪੋਲਸ ਵੀ ਜਿਹੜੇ ਨੇ ਆਰਡਰ ਕਰ ਸਕਦੇ ਨੇ, ਕਿਉਂਕਿ ਸਰਵੇਜ਼ ਰਾਹੀਂ ਦੇਖਣਗੇ ਵੀ ਕਿੰਨੀ ਕੁ ਪਪੂਲੈਰਿਟੀ ਜਾ ਰਹੀ ਹੈ। ਪਰ ਕੈਨੇਡਾ 'ਚ ਆਲਰੇਡੀ ਪਪੂਲੈਰਿਟੀ ਵੱਧ ਗਈ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਣ ਦੀ ਹਿੰਮਤ ਔਰ ਇੱਕ ਬੈਂਕਰ ਜਿਹੜੀ ਠੀਕ ਚੋਇਸ ਹੈ, ਔਰ ਉਹਨਾਂ ਨੂੰ ਆਪਣੀ ਵੀ ਸੀਟ ਕੋਈ ਲੱਭਣੀ ਪਏਗੀ, ਕਿਉਂਕਿ ਉਹ ਤਾਂ ਐਮਪੀ ਵੀ ਨਹੀਂ ਨੇ ਸਿਟਿੰਗ।
ਹੂੰ ਹੂੰ
ਔਰ ਇੱਕ ਜਿਹੜਾ ਅਸੀਂ ਦੇਖਦੇ ਹਾਂ ਜਦੋਂ ਰਿਲੇਸ਼ਨ ਕੌੜੇ ਹੁੰਦੇ ਨੇ, ਨਹੀਂ ਤਾਂ ਕੈਨੇਡਾ ਦਾ ਜਿਹੜਾ ਵੀ ਪ੍ਰਾਈਮ ਮਿਨਿਸਟਰ ਬਣਦਾ ਹੈ ਉਹ ਪਹਿਲਾ ਦੌਰਾ ਅਮਰੀਕਾ ਦਾ ਕਰਦਾ, ਪਰ ਇਸ ਵਾਰ ਮਾਰਕ ਕਾਰਨੀ ਜਿਹੜੇ ਨੇ ਉਹ ਪਹਿਲਾ ਜਿਹੜਾ ਯੂਕੇ ਔਰ ਫਰਾਂਸ ਉਹਦੇ ਦੌਰੇ ਤੇ ਜਾਣਗੇ।
ਹੂੰ ਹੂੰ
ਹਾਲਾਂਕਿ ਟਰੰਪ ਬਾਰੇ ਉਹਨਾਂ ਨੇ ਕਿਹਾ ਵੀ he is a great man ਔਰ ਅਸੀਂ ਜਿਹੜਾ we respect United States, we respect President Trump.
ਹੂੰ
ਔਰ ਇਹ ਜਿਹੜਾ ਦੇਖਣ ਵਾਲੀ ਗੱਲ ਇਹ ਹੈ ਕਿ ਵੀ ਕਿਉਂਕਿ ਇਸ ਵੇਲੇ ਹਰ ਕੋਈ ਆਪੋ ਆਪਣੇ ਦਾਅ ਤੇ ਹੈ, ਲੇਕਿਨ ਕੈਨੇਡਾ 'ਚ ਮੈਂ ਸਮਝਦਾ ਵੀ ਇਸ ਮੌਕੇ ਮਾਰਕ ਕਾਰਨੀ ਦੀ ਹੋਂਦ ਜਿਹੜੀ ਹੈ ਉਹ ਕੈਨੇਡਾ ਦੇ ਲਈ ਇਸ ਤੋਂ ਬਿਹਤਰ ਚੋਇਸ ਨਹੀਂ ਸੀ ਹੋ ਸਕਦੀ।
ਹੂੰ
ਔਰ ਇਹੀ ਕਾਰਨ ਹੈ ਵੀ ਕੁਆਇਟ ਪੋਸੀਬਲ ਹੈ ਕਿ ਜੇ ਅਕਤੂਬਰ ਤੱਕ ਇਹ ਖਿੱਚ ਜਾਂਦਾ ਹੈ ਔਰ ਆਉਣ ਦੇ ਨਾਲ ਇੰਟਰਸਟ ਰੇਟ ਵੀ ਘਟਾਏ ਨੇ ਕੈਨੇਡਾ 'ਚ, ਲੋਕਾਂ ਨੂੰ ਥੋੜ੍ਹੀ ਰਾਹਤ ਮਿਲ ਰਹੀ ਹੈ, ਤੇ ਲਿਬਰਲ ਪਾਰਟੀ ਵਾਪਸ ਵੀ ਆ ਸਕਦੀ ਹੈ ਮਾਰਕ ਕਾਰਨੀ ਦੀ ਅਗਵਾਈ ਥੱਲੇ।
ਹੂੰ ਬਿਲਕੁਲ।
ਹੁਣ ਇੰਡੀਅਨਸ ਜਿਨ੍ਹਾਂ ਨੇ ਜਸਟਨ ਟਰੂਡੋ ਦੇ ਜਾਣ ਦੇ ਉੱਤੇ ਬੜੇ ਜਸ਼ਨ ਮਨਾਏ, ਉਹਨੂੰ ਲੱਗਦਾ ਸੀ ਕਿ ਵੀ ਇਹ ਜਾਨ ਛੁੱਟੀ ਸਾਡੀ, ਔਰ ਦੂਜੀ ਹੁਣ ਹੁਣ ਵੀ ਉਹਨਾਂ ਦਾ ਮੀਡੀਆ ਜਿਹੜਾ ਇਸ ਗੱਲ ਤੇ ਆ, ਬੀਬੀਸੀ ਦੀ ਸਟੋਰੀ ਹੈ ਕਿ ਜਸਟਨ ਟਰੂਡੋ ਦੀ ਥਾਂ ਲੈਣ ਵਾਲੇ ਮਾਰਕ ਕਾਰਨੀ ਦੇ ਪੀਐਮ ਬਣਨ ਮਗਰੋਂ ਕੀ ਭਾਰਤ ਕੈਨੇਡਾ ਦੇ ਰਿਸ਼ਤੇ ਸੁਧਰਨਗੇ?
ਹੂੰ ਹੂੰ
ਹੁਣ ਇੰਡੀਅਨਸ ਇਹ ਦੇਖ ਰਹੇ ਨੇ ਕਿ ਵੀ ਟਰੂਡੋ ਨੇ ਤਾਂ ਕੱਢਤੇ ਉਹਨਾਂ ਦੇ ਛੇ ਡਿਪਲੋਮੈਟ ਸਣੇ ਉਹਨਾਂ ਦੇ ਹਾਈ ਕਮਿਸ਼ਨ ਸੰਜੇ ਵਰਮਾ ਦੇ, ਟ੍ਰੇਡ ਮਿਸ਼ਨ ਰੋਕ ਦਿੱਤਾ, ਬਾਕੀ ਵਪਾਰਕ ਸਾਰੇ ਜੋੜ ਜਿਹੜੇ ਨੇ ਉਹ ਤੋੜ ਲਏ ਰਿਸ਼ਤੇ। ਹੁਣ ਕਿਉਂਕਿ ਬੇਸਿਕਲੀ ਤਾਂ ਇਹ ਬੈਂਕਰ ਹੈ ਔਰ ਇਕਨੋਮੀ ਨੂੰ ਇੰਪਰੂਵ ਕਰਨ ਦੇ ਨਾਂ ਥੱਲੇ ਜੇ ਅਮਰੀਕਾ ਟੈਰਿਫਸ ਲਾ ਰਿਹਾ ਹੈ, ਕੈਨੇਡਾ ਜਵਾਬੀ ਲਾ ਰਿਹਾ, ਸੋ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਹ ਇੱਕ ਸਾਡੇ ਲਈ ਵੀ ਜਿਹੜਾ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਮਾਰਕ ਕਾਰਨੀ ਜਿਹੜੇ ਨੇ ਉਹ ਗਰਾਊਂਡ ਸਟੈਂਡ ਕਰਨਗੇ।
ਹੂੰ
ਜਿਹੜਾ ਕੈਨੇਡੀਅਨ ਨੈਸ਼ਨਲ ਦਾ ਮਰਡਰ ਹੈ ਉਸ ਦੇ ਨਾਲ ਜੁੜੇ ਹੋਏ ਕੋਰਟ ਕੇਸ ਤਾਂ ਚੱਲਣਗੇ, ਉਹਨਾਂ 'ਚ ਤਾਂ ਕੋਈ ਹਕੂਮਤ ਇੰਟਰਫੀਅਰ ਨਹੀਂ ਕਰਦੀ, ਪਰ ਜਿਸ ਮੁੱਦੇ ਦੇ ਉੱਤੇ ਇੰਡੀਆ ਨੂੰ ਜਵਾਬਦੇਹ ਬਣਾਇਆ ਗਿਆ, ਕੀ ਮਾਰਕ ਕਾਰਨੀ ਯੂ ਟਰਨ ਮਾਰ ਲੈਣਗੇ ਉਸ ਤੋਂ?
ਹੂੰ ਹੂੰ
ਉਹ ਕਹਿਣਗੇ ਜੀ ਠੀਕ ਹੈ, ਉਹ ਹੋ ਗਿਆ, ਤੁਸੀਂ ਜਿਹੜਾ ਅਸੀਂ ਵਪਾਰ ਆਪਸ 'ਚ ਕਰਦੇ ਹਾਂ। ਇਸ ਗੱਲ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ, ਕਿਉਂਕਿ ਅਲਟਰਨੇਟ ਹੁਣ ਇੰਡੀਆ ਦੇ ਉੱਤੇ ਵੀ ਬਰਾਬਰ ਟੈਰਿਫ ਦੋ ਅਪ੍ਰੈਲ ਤੋਂ ਲੱਗਣ ਜਾ ਰਹੇ ਨੇ। ਉਹਨਾਂ ਦਾ ਪਿਊਸ਼ ਗੋਇਲ ਆਇਆ, ਗੱਲਬਾਤ ਹੋਈ। ਦੂਜਾ ਅਜੇ ਤੱਕ ਕੋਈ ਇਸ ਕਿਸਮ ਦਾ ਹਾਲਾਂ ਸਟਾਰਲਿੰਕ ਦੇ ਨਾਲ ਉਹਨਾਂ ਦੀਆਂ ਜਿੰਨੀਆਂ ਜੀਓ ਤੇ ਰਿਲਾਇੰਸ ਤੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਸਭ ਸਮਝੌਤਾ ਕਰਨ ਵੱਲ ਵਧੀਆਂ ਨੇ, ਪਰ ਉਹਨਾਂ ਨੂੰ ਇਹ ਵੀ ਫਿਕਰ ਪੈ ਗਿਆ ਇੰਡੀਆ ਨੂੰ ਕਿ ਵੀ ਸਟਾਰਲਿੰਕ ਦਾ ਮਤਲਬ ਤਾਂ ਸਾਰਾ ਡਾਟਾ ਜਿਹਦੇ ਨਾਲ ਇੰਡੀਆ ਦੀ ਸਿਕਿਉਰਿਟੀ ਵੀ ਜੁੜੀ ਹੋਈ ਹੈ, ਉਹਨਾਂ ਦੇ ਕੋਲ ਜਾਏਗਾ।
ਹੂੰ
ਉਹ ਹੁਣ ਇਨਸਿਸਟ ਕਰ ਰਹੇ ਨੇ ਕਿ ਜੀ ਜਿਹੜਾ ਇਹ ਸਮਝੌਤਾ ਸਟਾਰਲਿੰਕ ਨਾਲ, ਇਹ ਤਿੰਨ ਸਾਲ ਦਾ ਕਰ ਲਓ, ਪੰਜ ਸਾਲ ਦਾ ਕਰ ਲਓ।
ਹੂੰ
ਹੁਣ ਇਹ ਉਹਨੇ ਦੇਖਣਾ ਐਲਨ ਮਸਕ ਨੇ ਕਿ ਵੀ ਉਹਨੇ ਪੰਜ ਸਾਲ ਕਿਉਂ ਕਰੇਗਾ, ਕੱਲ੍ਹ ਨੂੰ ਕਹਿਣ ਜੀ ਚੱਕੋ ਆਪਣਾ ਟਿੰਡ ਫੂੜੀ, ਕਿਉਂਕਿ ਇੱਥੋਂ ਟਰੰਪ ਦੀ ਟਰਮ ਖਤਮ ਹੋ ਜਾਏ, ਦੂਜਾ ਹੋ ਜਾਏ।
ਹੂੰ
ਸੋ ਅਜੇ ਰੇੜਕਾ ਪਿਆ ਹੋਇਆ ਸੋ ਅਮਰੀਕਾ ਦੇ ਨਾਲ। ਸੋ ਜੇ ਇਹ ਟੈਰਿਫ ਇੰਡੀਆ ਦੇ ਉੱਤੇ ਬਰਾਬਰ ਲੱਗਦੇ ਨੇ, ਕੈਨੇਡਾ ਦੇ ਉੱਤੇ ਵੀ ਲੱਗਦੇ ਨੇ, ਫਿਰ ਕੈਨੇਡਾ ਇੰਡੀਆ ਦੋਨਾਂ ਨੂੰ ਸੂਟ ਕਰਦਾ ਹੈ ਕਿ ਵੀ ਉਹਨਾਂ ਦੇ ਪ੍ਰੋਡਕਟ ਦੀ ਇੱਥੋਂ ਤੁਸੀਂ ਇੰਪੋਰਟ ਕਰੋ ਜਾਂ ਐਕਸਪੋਰਟ। ਉਹ ਕੋਈ ਇਸ ਕਿਸਮ ਦਾ ਆਲਰੇਡੀ ਟ੍ਰੇਡ ਮਿਸ਼ਨ ਜਾਣਾ ਸੀ ਕੈਨੇਡਾ ਦਾ, ਜਿਨ੍ਹਾਂ ਨੇ ਫ੍ਰੀ ਟ੍ਰੇਡ ਡੀਲ ਜਿਹੜੀ ਇੰਡੀਆ ਨੇ ਯੂਕੇ ਦੇ ਨਾਲ ਵੀ ਨੈਗੋਸ਼ੀਏਸ਼ਨ ਸ਼ੁਰੂ ਕੀਤੀ ਹੋਈ ਹੈ ਔਰ ਦੂਸਰਿਆਂ ਦੇ ਨਾਲ ਵੀ ਇਸ ਕਿਸਮ ਦਾ ਪਾਰਟ ਹੈ।
ਹੂੰ
ਸੋ ਜਿਹਨੂੰ ਇਹ ਪਰ ਜਿਵੇਂ ਇੰਡੀਅਨ ਜੰਪ ਕਰ ਰਹੇ ਨੇ, ਇਵੇਂ ਕੋਈ ਵੀ ਲਿਬਰਲ ਪਾਰਟੀ ਦੀ ਇੱਕ ਆਪਣੀ ਲੈਗੇਸੀ ਹੈ। ਜਸਟਨ ਟਰੂਡੋ ਇੱਕ ਪਾਵਰਫੁਲ ਪਰਸਨੈਲਿਟੀ ਹੈ, ਭਾਵੇਂ ਉਹ ਹੁਣ ਉਹਨਾਂ ਨੇ ਆਪਣਾ ਨੌ ਦਸ ਸਾਲ ਇੱਕ ਸੇਧ ਦਿੱਤੀ ਹੈ, ਔਰ ਕਦੇ ਇਵੇਂ ਨਹੀਂ ਹੁੰਦਾ ਕਿ ਜੀ ਤੁਸੀਂ ਬਿਲਕੁਲ ਉਸ ਕਿਸ ਹਾਂ ਆਪੋਜ਼ਿਟ ਆਪੋਜੀਸ਼ਨ ਪਾਰਟੀ, ਜਿਵੇਂ ਜੇ ਕੰਜ਼ਰਵੇਟਿਵ ਪਾਰਟੀ ਦੀ ਹਕੂਮਤ ਆਂਦੀ ਹੈ, ਜਿਵੇਂ ਅਮਰੀਕਾ ਜਿਹੜੀਆਂ ਬਾਈਡਨ ਦੀਆਂ ਨੀਤੀਆਂ ਸੀ, ਜੇ ਟਰੰਪ ਆਏ ਨੇ ਉਹ ਸਭ ਨੂੰ ਰਿਵਰਸ ਕਰ ਰਹੇ, ਉਹ ਸਮਝ ਆ ਸਕਦੀ ਹੈ।
ਹੂੰ
ਪਰ ਵਿਦਇਨ ਏ ਪਾਰਟੀ ਜਿਹਦਾ ਲੀਡਰ ਟਰੂਡੋ ਹੈ, ਜਿਹੜੇ ਟਰੂਡੋ ਦੀ ਲਾਈਕਿੰਗ ਦਾ ਹੀ ਸੀ, ਇਹਨੂੰ ਉਹ ਇੰਡੀਪੈਂਡੈਂਟ ਮਾਰਕ ਕਾਰਨੀ ਨੂੰ ਆਪਣਾ ਫਾਈਨੈਂਸ ਮਿਨਿਸਟਰ ਵੀ ਬਣਾਉਣਾ ਚਾਹੁੰਦਾ ਸੀ। ਸੋ ਮੈਨੂੰ ਨਹੀਂ ਲੱਗਦਾ ਕਿ ਵੀ ਹਾਂ ਟ੍ਰੇਡ ਕੰਪਲਸ਼ਨਸ ਦੋਨਾਂ ਦੀਆਂ ਮੇਬੀ ਇੰਨਾ ਵੋਕਲ ਜਿਸ ਲੈਵਲ ਤੇ ਜਸਟਨ ਟਰੂਡੋ ਨੇ ਇੰਡੀਆ ਨੂੰ ਐਕਸਪੋਜ਼ ਕੀਤਾ, ਉਹ ਤਾਂ ਆਲਰੇਡੀ ਐਕਸਪੋਜ਼ ਹੋ ਚੁੱਕਾ ਹੈ।
ਜੀ ਹੂੰ
ਨਵੇਂ ਚ ਬਿਆਨਬਾਜ਼ੀ ਜਿਹੜਾ ਉਹ ਤਾਂ ਈਵਨ ਮਾਰਕ ਕਾਰਨੀ ਨੇ ਟਰੰਪ ਦੇ ਹਵਾਲੇ ਨਾਲ ਵੀ ਭਾਵੇਂ ਸਟੈਂਡ ਫਰਮ ਕਿਹਾ ਵੀ ਸਾਡਾ ਆਪਣੀ ਹੋਂਦ ਹੈ, ਆਪਣਾ ਮੁਲਕ ਹੈ, ਅਸੀਂ ਬਿਲਕੁਲ ਗਿਵ ਇਨ ਨਹੀਂ ਕਰਾਂਗੇ ਇਕਵੰਜਾ, ਪਰ ਨਾਲ ਹੀ ਉਹਨੇ ਕਿਹਾ ਜੀ America is great, Trump is great, ਤੁਹਾਡੀ ਸਰਵਾਈਵਲ ਵੀ ਹੈ। ਸੋ ਉਸ ਕਿਸਮ ਦੀ ਸ਼ਬਦਾਵਲੀ ਦੇ ਪੱਖੋਂ ਜਾਂ ਦੂਜਾ ਜਿਹੜਾ ਉਹ ਫਾਈਨੈਂਸ ਨੂੰ ਡੀਲ ਕਰਨ ਵਾਲੇ ਬੰਦੇ ਕੋਈ ਉਸ ਕਿਸਮ ਦੇ ਜਿਹੜੇ ਨੇ ਉਹ ਜਿਹਨੂੰ ਕਹਿੰਦੇ ਨੇ ਵੀ ਸ਼ੋਲਾ ਬਿਆਨ ਸਿਆਸਤਦਾਨ ਨਹੀਂ ਹੁੰਦੇ, ਅੱਗ ਨਹੀਂ ਉਗਲਦੇ।
ਹੂੰ
ਮਨਮੋਹਨ ਸਿੰਘ ਦੀ ਉਦਾਹਰਣ ਸਾਹਮਣੇ ਆ, ਜਿਹੜਾ ਬੋਲਦਾ ਹੀ ਨਹੀਂ ਸੀ ਦਸ ਸਾਲ, ਲੇਕਿਨ ਉਹਨਾਂ ਨੂੰ ਇਹ ਪਤਾ ਹੁੰਦਾ ਹੈ ਵੀ ਅਲਟੀਮੇਟਲੀ ਸ਼ਰੂਡਨੈਸ ਉਹਨਾਂ 'ਚ ਹੁੰਦੀ ਹੈ। ਸੋ ਮੈਨੂੰ ਨਹੀਂ ਲੱਗਦਾ ਕਿ ਵੀ ਇਹ ਜਿਹੜਾ ਉਹਨਾਂ ਦਾ ਇੰਡੀਅਨਸ ਦਾ ਇਹ ਜੰਪ ਹੈ ਕਿ ਜੀ ਇੱਕਦਮ ਜਿਹੜਾ ਇਸ ਮਾਰਕ ਕਾਰਨੀ ਦੇ ਥੱਲੇ ਪਾਲਿਸੀ ਬਦਲ ਜਾਏਗੀ, ਇਵੇਂ ਨਹੀਂ ਹੋਣ ਜਾ ਰਿਹਾ।
ਜੀ ਰਾਸਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.